ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਕੱਲ੍ਹ ਅਸੀਂ ਘੋਨੇਵਾਲ ਪਿੰਡ ਦੇ ਵਿੱਚ ਗਏ ਸੀ। ਉੱਥੇ ਮੈਂ ਵੀਡੀਓ ਪਾਈ ਸੀ। ਉਸ ਪਿੰਡ ਦਾ ਰਾਤ ਸੀ ਉਦੋਂ, ਇੰਨਾ ਮੰਦਾ ਹਾਲ ਹੈ, ਫੁੱਟ ਫੁੱਟ ਉੱਥੇ ਚਿੱਕੜ ਚੜ੍ਹਿਆ ਹੋਇਆ, ਜਿਹੜਾ ਧੁੱਸੀ ਬੰਨ੍ਹ ਤੋਂ ਅਗਲੇ ਬੰਨਿਓਂ ਆ ਗਿਆ ਪਿੰਡ ਦੇ ਵਿੱਚ। ਉਹਨਾਂ ਦੇ ਡੰਗਰ, ਸਰਪੰਚ ਸਾਹਿਬ ਉੱਥੋਂ ਦੇ, ਉਹਦੇ 8-10 ਡੰਗਰ ਵੀ ਮਰ ਗਏ। ਉਹਨਾਂ ਦੇ ਕੱਪੜੇ ਵੀ, ਕਿਉਂਕਿ ਪਾਣੀ ਅੱਧੇ ਅੱਧੇ ਜ਼ਿਆਦੇ ਤੋਂ ਕੋਠੇ ਡੁੱਬ ਗਏ, ਕੱਪੜੇ ਖਰਾਬ ਹੋ ਗਏ, ਖਾਣਾ ਪੀਣਾ, ਬਿਸਤਰਾ ਜੋ ਕੁਝ ਖਰਾਬ ਹੋ ਗਿਆ, ਸਭ ਕੁਝ ਬਰਬਾਦ ਹੋ ਗਿਆ। ਤੇ ਉਹਨਾਂ ਪਿੰਡਾਂ ਦੇ ਵਿੱਚ ਅਸੀਂ ਗਏ, ਕਿਉਂਕਿ ਸਾਡੇ ਜਿਹੜੇ ਮੇਰੇ ਵੀਰ ਆ ਨਾ ਜੀ, ਉਹ ਸੜਕਾਂ 'ਤੇ ਹੀ ਮਾਲ ਲਾਈ ਜਾਂਦੇ ਆ। ਤੇ ਮੇਰੇ ਵੀਰੋ ਯਾਦ ਰੱਖੋ, ਸੜਕਾਂ ਵਾਲੇ ਜਿਹੜੇ ਬੰਦੇ ਬੈਠੇ ਆ ਨਾ, ਉਹ ਤੁਹਾਡੇ ਕੋਲ ਮਾਲ ਲੈ ਕੇ ਤੇ ਉਸੇ ਵੇਲੇ ਵੇਚ ਦਿੰਦੇ ਆ, ਕਿਉਂਕਿ ਕਿਸਾਨ ਜਿਹੜਾ ਹੈ ਉਹ ਸ਼ਰਮ ਦਾ ਮਾਰਿਆ ਸੜਕ 'ਤੇ ਨਹੀਂ ਬਹਿੰਦਾ ਆ ਕੇ। ਸਾਨੂੰ ਪਿੰਡਾਂ ਵਿੱਚ ਜਾ ਕੇ ਸਪਲਾਈ ਕਰਨੀ ਪੈਂਦੀ ਹੈ। ਤੁਹਾਡੀ ਸਪਲਾਈ ਪਿੰਡਾਂ ਤੱਕ ਨਹੀਂ ਪਹੁੰਚ ਰਹੀ ਭਾਈ। ਗੁਰਮੁਖ ਪਿਆਰਿਓ, ਕਿਸੇ ਨਾ ਕਿਸੇ ਤਰੀਕੇ ਜੇ ਆਪਾਂ ਨਹੀਂ ਨਾ ਪਹੁੰਚਾ ਸਕਦੇ, ਤੇ ਉੱਥੇ ਕੈਂਪ ਬਣਿਆ, ਭਾਈ ਅੰਮ੍ਰਿਤਪਾਲ ਸਿੰਘ ਦਾ ਕੈਂਪ ਬਣਿਆ ਹੋਇਆ ਹੈ, ਉਹ ਅੱਗੇ ਪਹੁੰਚਾ ਰਹੇ ਨੇ ਬੇੜੀਆਂ ਦੇ ਰਾਹੀਂ, ਉੱਥੇ ਮਾਲ ਡੈਂਪ ਕਰ ਦਿਓ। ਆਪਾਂ ਚਾਹੁੰਦੇ ਨਹੀਂ, ਆਪਾਂ ਹੀ ਜਾ ਕੇ ਦੇਣਾ। ਮੈਂ ਇਹ ਵਿਸ਼ਵਾਸ ਦਿਵਾਉਂਦਾ ਵਾਂ ਵੀ ਉਹ ਸਹੀ ਕੰਮ ਕਰਦੇ ਹੈ, ਸਾਡੀ ਜਥੇਬੰਦੀ ਮਾਲ ਪਹੁੰਚਾ ਰਹੀ ਹੈ ਤੇ ਬੇੜੀਆਂ ਰਾਹੀਂ ਜਾਂਦਾ ਹੈ। ਅਸੀਂ ਸੜਕਾਂ 'ਤੇ ਸੁੱਟੀ ਜਾਂਦੇ ਹਾਂ, ਸੜਕਾਂ ਵਾਲੇ ਜਿਹੜੇ ਨੇ ਉਹ ਠਾਂ ਥਾਂ ਕਰੀ ਜਾਂਦੇ ਆ, ਉੱਥੇ ਬਹੁਤ ਸਮਾਨ ਲਹਿ ਗਿਆ। ਤੇ ਮੇਰੇ ਵੀਰੋ, ਸੜਕਾਂ 'ਤੇ ਟਰਾਲੀਆਂ ਘੁਮਾਉਣ ਨਾਲੋਂ ਆਪਾਂ ਉਹਨਾਂ ਪਿੰਡਾਂ ਵਿੱਚ ਜਾਣ ਦਾ ਯਤਨ ਕਰੀਏ। ਅਜੇ ਤੱਕ ਜਿੱਥੇ ਕੋਈ ਵੀ ਨਹੀਂ ਗਿਆ, ਘੋਨੇਵਾਲ ਪਿੰਡ ਦੇ ਵਿੱਚ ਕੱਲ੍ਹ ਤੱਕ ਕੋਈ ਨਹੀਂ ਸੀ ਪਹੁੰਚਿਆ। ਤੋ ਮੈਂ ਇਹ ਬੇਨਤੀ ਕਰਦਾ ਹਾਂ ਕਿ ਅਸੀਂ ਗਏ, ਵੇਖਿਆ, ਪਰ ਬਹੁਤ ਬੁਰੇ ਹਾਲ, ਮਨ ਭਰ ਗਿਆ ਵੇਖ ਕੇ ਉਹਨਾਂ ਦਾ ਇੰਨਾ ਮੰਦਾ ਹਾਲ ਭਾਈ। ਨਾ ਉੱਥੇ ਬਿਜਲੀ ਹੈ, ਚਿੱਕੜ ਦੇ ਨਾਲ ਗਲੀਆਂ ਭਰੀਆਂ, ਲੰਘ ਨਹੀਂ ਹੋ ਸਕਦੇ। ਰਾਤ ਨੂੰ ਮੱਛਰ, ਮੱਖੀ, ਮੁਰਗੇ ਮਰੇ ਮੁਰਗੀ ਖਾਨਿਆਂ ਦੇ, ਉਹ ਤੁਰੇ ਫਿਰਦੇ ਆ, ਬੁਰਾ ਹੀ ਹਾਲ ਆ। ਇੱਕ ਗੱਲ ਮੇਰੀ ਹੋਰ ਬੇਨਤੀ ਹੈ ਕਿ ਇਹ ਪਾਣੀ ਜਦੋਂ ਸੁੱਕਿਆ, ਇੱਥੇ ਬਿਮਾਰੀ ਪੈਣ ਦਾ ਵੀ ਖਤਰਾ ਹੈ। ਕੋਈ ਦਵਾਈਆਂ ਦਵੂਈਆਂ ਦਾ ਬੰਦੋਬਸਤ ਕਰੀਏ, ਕੋਈ ਪਿੰਡ ਦੇ ਵਿੱਚੋਂ ਕੱਪੜਾ ਲੱਤਾ ਵੀ ਇਕੱਠਾ ਕਰ ਲਿਆ ਕਰੀਏ, ਕਿਉਂਕਿ ਉੱਥੇ ਮੇਰਾ ਵੀਰ ਇੱਕ ਕਹਿੰਦਾ ਸੀ, ਪਰਸੋਂ ਚੌਥ ਦੇ ਉਹੀ ਕੱਪੜੇ ਪਾਏ, ਬਾਕੀ ਕੱਪੜੇ ਬਰਬਾਦ ਹੋ ਗਏ ਆ। ਤੇ ਫਿਰ ਆਪਣੇ ਭਰਾ ਵਾ, ਆਪਣੇ ਭਾਈ ਬੰਦ ਹੈ। ਇਸ ਵਾਸਤੇ ਮੇਰੇ ਵੀਰੋ, ਆਪਾਂ ਇਹ ਕੰਮ ਕਰਨਾ, ਉਹਨਾਂ ਦੀ ਮਦਦ ਕਰਨੀ ਹੈ, ਕਿਉਂਕਿ ਭਲਕੇ ਰੱਬ ਨਾ ਕਰੇ, ਸਾਡੇ ਪਾਸੇ ਵੀ ਕੋਈ ਹੋ ਸਕਦੀ ਹੈ ਬਿਪਤਾ। ਜੇ ਆਪਾਂ ਕਿਸੇ ਦੀ ਮਦਦ ਕਰਾਂਗੇ, ਰੱਬ ਆਪਣੀ ਮਦਦ ਕਰੂਗਾ। ਮੇਰੀ ਬੇਨਤੀ ਮੰਨਿਓ, ਕੱਲ੍ਹ ਜਾਂ ਪਰਸੋਂ ਫੇਰ ਇੱਕ ਹੋਰ ਚੱਕਰ ਲਾਉਣਾ ਹੈ ਤੇ ਉਹ ਅਸੀਂ ਭਾਈ ਅੰਮ੍ਰਿਤਪਾਲ ਸਿੰਘ, ਸਾਡੀ ਜਥੇਬੰਦੀ, ਉਹਨਾਂ ਦੇ ਕੈਂਪ 'ਚ ਲਾ ਆਉਣਾ, ਕਿਉਂਕਿ ਅੱਗੇ ਜਾਣਾ ਬਹੁਤ ਮੁਸ਼ਕਲ ਹੈ। ਇੰਨੀਆਂ ਬੇਨਤੀਆਂ, ਸਾਰੇ ਪੰਜਾਬ ਨੂੰ ਬੇਨਤੀ ਕਰਦਾ, ਜਿਹੜੇ ਲਗਭਗ ਬਚੇ ਹੋਏ ਨੇ, ਉੱਥੇ ਪਹੁੰਚਣ ਦੀ ਕਿਰਪਾਲਤਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।